ਮੁਸਲਮਾਨ ਅਤੇ ਹਿੰਦੂ ਭਾਈਚਾਰਾ ਸਾਡੇ ਦੇਸ਼ ਦੇ ਸੱਭਿਆਚਾਰਕ ਧਰੋਹਰ ਦਾ ਇੱਕ ਅਹਿਮ ਹਿੱਸਾ ਹੈ। ਪੰਜਾਬ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਸਦਾ ਹੀ ਭਾਈਚਾਰੇ ਅਤੇ ਪਿਆਰ ਦੇ ਨਾਲ ਰਹਿਣਾ ਸਿੱਖਿਆ ਹੈ। ਇਸੇ ਤਰ੍ਹਾਂ ਦੀ ਮਿਸਾਲ ਸਮਰਾਲਾ ਦੀ ਸਬਜ਼ੀ ਮੰਡੀ ਦੇ ਵਿੱਚ ਦੇਖਣ ਨੂੰ ਮਿਲੀ ਹੈ। ਸਬਜ਼ੀ ਮੰਡੀ ਦੇ ਮੁਸਲਿਮ ਆੜ੍ਹਤੀਏ, ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ, ਅਤੇ ਹਿੰਦੂ ਵੀਰ, ਜੋ ਕਿ ਸਮੋਸੇ ਛੋਲਿਆਂ ਦੀ ਰੇਹੜੀ ਲਗਾਉਂਦਾ ਹੈ, ਉਹਨਾਂ ਦੇ ਵੱਲੋਂ ਸਵੇਰੇ ਮੰਡੀ ਦੇ ਵਿੱਚ ਆਏ ਗਰੀਬ 40 ਤੋਂ 50 ਬੱਚਿਆਂ ਅਤੇ ਬਜ਼ੁਰਗ ਔਰਤਾਂ ਨੂੰ ਖਾਣਾ ਖਵਾਇਆ ਜਾਂਦਾ ਹੈ। ਇਹ ਬੱਚੇ ਸਮਰਾਲਾ ਦੇ ਆਸ-ਪਾਸ ਦੇ ਇਲਾਕੇ ਤੋਂ ਸਵੇਰੇ ਤੜਕਸਾਰ ਭੁੱਖੇ ਹੀ ਮੰਡੀ 'ਚ ਛੋਟਾ-ਮੋਟਾ ਕੰਮ ਕਰਨ ਲਈ ਅਤੇ ਸਿੱਟੇ ਹੋਏ ਖਰਾਬ ਸਬਜ਼ੀ ਇਕੱਠਾ ਕਰਨ ਲਈ ਆਉਂਦੇ ਨੇ। ਇਹਨਾਂ ਗਰੀਬ ਬੱਚਿਆਂ ਨੂੰ ਮੁਸਲਮਾਨ ਆੜ੍ਹਤੀ ਅਤੇ ਹਿੰਦੂ ਵੀਰ ਵੱਲੋਂ ਬਿਲਕੁਲ ਮੁਫਤ ਖਾਣਾ ਖਵਾਇਆ ਜਾਂਦਾ ਹੈ। ਜ਼ਿਕਰਯੋਗ ਹੈ ਕਿ ਇਹ ਸਿਲਸਿਲਾ ਪਿਛਲੇ 2-3 ਸਾਲਾਂ ਤੋਂ ਲਗਾਤਾਰ ਜਾਰੀ ਹੈ ਅਤੇ ਅੱਗੇ ਵੀ ਇਸੇ ਤਰ੍ਹਾਂ ਇਹ ਸੇਵਾ ਚੱਲਦੀ ਰਹਿਣ ਦੀ ਗੱਲ ਆਖੀ ਗਈ ਹੈ।
ਇਹ ਮੈਂ ਨਾ ਹਰ ਬੰਦੇ ਨੂੰ ਕਹੂੰਗਾ ਵੀ ਕਿੰਨਾ ਵੀ ਹੋਵੇਗਾ ਉਹਨੇ ਉਹਨਾਂ ਦਾਨ ਕਰੇ ਬੰਦਾ। ਹੈਂ, ਇਹੀ ਪਰਮਾਤਮਾ ਨੇ ਨਾਲ ਜਾਣਾ, ਨਹੀਂ ਹੋਰ ਕੋਈ ਕੁਛ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ ਸਭ ਕੁਛ। ਇੱਥੇ ਨਿਆਣੇ ਫਿਰਦੇ ਹੁੰਦੇ ਨੰਗੇ ਪੈਰ, ਅੰਕਲ ਜੀ ਸਮੋਸੇ ਖਾਣੇ ਨੇ। ਰੋਜ਼ 30 40 ਨਿਆਣੇ ਹੁੰਦੇ ਨੇ, ਖਾ ਜਾਂਦੇ ਨੇ, 40 50 60 ਵੀ ਹੋ ਜਾਂਦੇ ਨੇ, 70 ਵੀ ਹੋ ਜਾਂਦੇ ਨੇ। ਮੈਂ ਕਹਿੰਦਾ ਪਰਮਾਤਮਾ ਦੇ ਰਿਹਾ ਆਪਾਂ ਨੂੰ, ਆਪਾਂ ਕੋਈ ਉਹ ਨਹੀਂ। ਜੇ ਇਹਨੂੰ ਰੱਖੀ ਜਾਵਾਂਗੇ, ਪਰਮਾਤਮਾ ਨੇ ਇਹੀ ਨਾਲ ਭੇਜਣਾ ਇੱਥੇ ਨਹੀਂ ਸਾਰਾ ਕੁਝ। 50 ਬੰਦਾ ਖਾਲੀ ਆਇਆ, ਖਾਲੀ ਹੱਥ ਚਲੇ ਜਾਣਾ। ਕੱਪੜੇ ਹੀ ਜਾਣਾ ਚਿੱਟਾ ਇੱਕ ਨਾਲ 4 ਮੀਟਰ ਦਾ, ਹੋਰ ਕੁਛ ਨਹੀਂ ਜਾਣਾ।
ਇਹ ਜਿਹੜੇ ਬੱਚੇ ਨੇ, ਇਹ ਮੰਡੀ ਦੇ ਵਿੱਚ ਹੀ ਕੰਮ?
ਨਾ ਨਹੀਂ, ਆ ਕਿਹੜੇ ਝੁੱਗੀਆਂ ਝੱਗੀਆਂ, ਬੱਦੂ ਮਹੱਲੇ, ਬੱਦੂ ਵਾਲਿਆਂ ਦੇ ਸਾਰੇ ਉਹ ਹੈ।
ਇਹ ਰੋਜ਼ ਸਵੇਰੇ ਆਉਂਦੇ ਨੇ?
ਡੇਲੀ ਸਵੇਰੇ ਜੀ, ਡੇਲੀ ਡੇਲੀ 60-70 ਬੱਚੇ ਸਮੋਸੇ ਖਾ ਜਾਂਦੇ ਨੇ।
ਇਹ ਸਿਲਸਿਲਾ ਕਿੰਨੇ ਟਾਈਮ ਤੋਂ ਚੱਲ ਰਿਹਾ?
ਮੇਰੇ ਕੋਲੇ ਚੱਲਦਾ ਜੀ ਇਹ, ਮੈਨੂੰ ਮੈਂ ਤਾਂ 6-7 ਮਹੀਨੇ ਹੋ ਗਏ। ਹਾਂ, 6-7 ਮਹੀਨੇ ਦਾ ਲਗਾਤਾਰ 60 ਹੋ ਜਾਣ, 70 ਹੋ ਜਾਣ, 65 ਹੋ ਜਾਣ, 50 ਰਹਿ ਜਾਣ, ਡੇਲੀ 700-800 ਦਾ ਇਹ 10 ਰੁਪਏ ਦੀ ਪਲੇਟ ਦਿੰਦਾ ਇਹ ਡੇਲੀ। ਇਹ ਹੈ ਜੇ ਬਤਾ ਮੈਨੂੰ ਹਿੰਮਤ ਦਿੱਤੀ, ਮੈਨੂੰ ਇਹ ਨਹੀਂ ਪਤਾ ਵੀ ਮੈਂ ਇੱਥੇ ਇਹਨਾਂ ਵਾਸਤੇ ਸਪੈਸ਼ਲ ਭੱਠੀ ਲਾ ਦਾਂ।
ਅੱਛਾ ਜੀ।
ਜੇ ਰੱਬ ਮੈਨੂੰ ਹਿੰਮਤ, ਮੈਂ ਰੱਬ ਪਰਮਾਤਮਾ ਮੂਹਰੇ ਰਿਹਾ, ਮੈਨੂੰ ਇੰਨਾ ਦੇ ਦੇ, ਮੈਂ ਇਹਨਾਂ ਵਾਸਤੇ ਸਪੈਸ਼ਲ ਲਾ ਦਾਂ ਵੀ ਕਿਹੜਾ ਮਰਜ਼ੀ ਖਾਵੇ, ਖੁੱਲ੍ਹਾ ਹੀ ਲਾ ਦਾਂ ਲੰਗਰ।
ਇਹ ਬੱਚੇ ਰੋਜ਼ ਆ ਰਹੇ?
ਰੋਜ਼ ਆ ਰਹੇ ਨੇ।
ਟਾਈਮ ਉਰੇ ਰਹਿੰਦੇ ਨੇ ਫਿਰ ਇਹ?
ਇੱਥੇ ਉਹਨੂੰ ਚੁੱਕ ਕੇ ਚਲੇ ਜਾਣਗੇ, ਘੰਟਾ ਕਿੱਥੇ ਆ, ਸਬਜ਼ੀਆਂ ਸੁਬਜ਼ੀਆਂ ਸੜੀਆਂ ਗਲੀਆਂ ਕਿਹੜੀਆਂ ਸਾਂਡ ਸੁੰਡ ਦਿੰਦੀ ਹੈ, ਚੱਕ ਕੇ ਵਿਚਾਰੇ ਗਰੀਬ ਲੈ ਜਾਣਗੇ, ਖਾ ਬਾਪ ਦੇ ਬਣਾ ਬਣੂ ਲੈਣਗੇ। ਆਪਣਾ ਪਰਮਾਤਮਾ ਮੂਹਰੇ ਇਹ ਦੁਆ ਕਰਦਾ ਵੀ ਉਹ ਪਰਮਾਤਮਾ ਵੀ ਮੈਨੂੰ ਇੰਨੀ ਹਿੰਮਤ ਦੇ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਲੰਗਰ ਲਾ ਦਾਂ, ਉਹ ਖੁੱਲ੍ਹਾ ਲਾ ਦਾਂ ਲੰਗਰ। ਇਹਨਾਂ ਨੂੰ ਇੰਨਾ ਕਹਿਣਾ, ਹਰ ਬੰਦੇ ਨੂੰ ਕਹਿਣਾ ਹੈ ਵੀ ਕਾਹਦੀ ਵੀ ਹਿੰਮਤ ਦਿੱਤੀ ਹੈ, ਕੋਈ ਕੱਪੜਾ, ਕੋਈ ਪੈਸਾ, ਕੋਈ ਚੱਪਲਾਂ, ਜੋ ਵੀ ਹਿੰਮਤ ਦਿੱਤੀ ਹੈ, ਹਰ ਬੰਦਾ ਇਹਨਾਂ ਦੀ ਮਦਦ ਕਰੇ। ਦੇਖੋ, ਆਪੇ ਹੀ ਇਨਸਾਨੀਅਤ ਦੇ ਇਨਸਾਨ ਕੰਮ ਆਉਂਦਾ ਹੈ, ਨਹੀਂ ਹੋਰ ਕੋਈ ਕੰਮ ਨਹੀਂ ਆਉਂਦਾ। ਦੇਖੋ, ਇੱਥੇ ਰਹਿ ਜਾਣਗੇ ਨਿਸ਼ਾਨੀਆਂ ਦੇ। ਇੱਥੇ ਕੋਈ ਬੰਦਾ ਕਿੰਨਾ ਮਰਜ਼ੀ ਨਾਲ ਲੈ ਜਾਓ, ਕਿੰਨਾ ਮਰਜ਼ੀ, ਲੋਕ ਐਡਾ ਐਡਾ ਬਣਾ ਕੇ ਛੱਡ ਗਏ, ਹਰ ਬੰਦਾ ਬਣਾ ਕੇ ਛੱਡ ਗਿਆ। ਆਪਾਂ ਨੇ ਵੀ ਇੱਕ ਦਿਨ ਚਲੇ ਜਾਣੇ। ਆਪਣਾ ਇਹ ਕਹਿੰਦੇ ਆ ਵੀ ਕਿਸੇ ਨੂੰ ਕਿਹੜਾ ਵੀ ਕੁਛ ਸਰਦਾ ਹੈ, ਪੈਸਾ ਸਰਦਾ ਹੈ, ਕੱਪੜਾ ਸਰਦਾ ਹੈ। ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਨੂੰ ਉਹ ਦੇਵੋ, ਖਾਣ ਪੀਣ ਵਾਲੀ ਚੀਜ਼ ਦੇਵੋ, ਕੱਪੜਾ ਦੇਵੋ, ਕਿਸੇ ਨੂੰ ਪੈਸਾ ਨਾ ਦੇਵੋ। ਪੈਸੇ ਨਾਲ ਦਾਰੂ ਪੀਊ ਜਾਂ ਕੋਈ ਹੋਰ ਗਲਤ ਕੰਮ ਕਰੂ, ਜਾਂ ਤੁਸੀਂ ਜੁੱਤੀ ਦੇਵੋਗੇ ਜਾਂ ਕੋਈ ਖਾਣ ਪੀਣ ਵਾਲੇ ਦੇਵੋਗੇ ਤੇ ਪੇਟ ਜਾਊ, ਕੱਪੜਾ ਦੇਵੋਗੇ ਪਹਿਨੂਗਾ ਉਹ, ਚੱਪਲ ਦੇਵੋਗੇ ਉਹ ਪਹਿਨੂਗਾ। ਯਾਨੀ ਕਿ ਪੈਸਾ ਨਾ ਦੇਵੋ, ਪੈਸਾ ਨਾਲ ਕਿਤੇ ਹੋਰ ਇਹ ਕੋਈ ਬਲਦਾ ਹੰਸ, ਉਹ ਕਿਤੇ ਮਰਜ਼ੀ ਦੇਵੋ, ਯਾਨੀ ਦਾਨ ਕਰੋ ਵੱਧ ਤੋਂ ਵੱਧ।
ਮੇਰਾ ਨਾਮ ਵਿਨੋਦ ਕੁਮਾਰ ਜੀ। ਮੈਂ ਸਮੋਸਿਆਂ ਦੀ ਰੇਹੜੀ ਲਾਉਂਦਾ ਜੀ। ਮੈਨੂੰ ਹੋ ਗਏ ਜੀ 10-12 ਸਾਲ।
ਬੱਚੇ ਆਉਂਦੇ ਨੇ ਤੇ ਇੱਕ ਆਰਤੀ ਉਹ ਵੀ ਬੱਚੇ ਦੀ ਸੇਵਾ ਕਰਦੇ ਹੋ ਗਰੀਬ ਲੋਕ, ਤੁਸੀਂ ਵੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਮੈਂ ਵੀ ਬਸ ਆੜਤੀਆਂ ਤੋਂ ਸਿਰਫ ਸੌਦੇ ਦੇ ਪੈਸੇ ਲੈਣਾ ਜੀ, ਸੇਵਾ ਮੇਰੀ ਉਹ ਆ ਜੀ।
ਕਿੰਨੇ ਕੁ ਬੱਚੇ ਆਏ ਨੇ ਉਰੇ?
ਬੱਚੇ 25 30 ਹੋ ਜਾਂਦੇ ਆ ਜੀ, 40 ਵੀ ਹੋ ਜਾਂਦੇ ਆ ਜੀ।
ਕਈ ਵਾਰ ਫ੍ਰੀ ਵੀ ਦੇ ਦਿੰਦੇ?
ਫ੍ਰੀ ਵੀ ਖਿਲਾ ਦਿੰਦਾ ਜੀ।
ਕਿੰਨੇ ਕੁ ਟਾਈਮ ਤੋਂ
ਇਹ ਸੇਵਾ ਮਹਾਰਾਜ 2-3 ਸਾਲ ਹੋ ਗਏ, ਜਿੱਦਣ ਦਾ ਬਰਿੰਦਾਬਨ ਜਾਣਾ ਸ਼ੁਰੂ ਕੀਤਾ ਜੀ, ਉਦੋਂ ਤੋਂ ਸੇਵਾ ਸ਼ੁਰੂ ਹੈ ਜੀ।
ਇਹ ਸੇਵਾ ਅੱਗੇ ਵੀ ਚਾਲੂ ਰਹੂ?
ਪਹਿਲਾਂ ਹਾਂਜੀ।
ਸਵੇਰੇ ਕਿੰਨੇ ਕੁ ਟਾਈਮ ਆਏ ਨੇ ਉਰੇ?
ਮੈਂ 6:30 ਉਰੇ ਆਉਣਾ ਹੁੰਦਾ ਜੀ, 7 ਵਜੇ ਤੋਂ ਕੰਮ ਸ਼ੁਰੂ ਕਰਦਾ ਹੁੰਦਾ, 11 ਵਜੇ ਤੱਕ ਉਰੇ ਆ ਜੀ ਮੈਂ।
ਕਿੰਨਾ ਕੁ ਟਾਈਮ ਰਹਿੰਦੇ ਹੋ? ਇਹ ਕਿੰਨੇ ਟਾਈਮ ਤੱਕ ਆਉਂਦੇ ਰਹਿੰਦੇ ਬੱਚੇ?
ਇਹ ਬੱਚੇ ਬਸ 10 ਵਜੇ ਤੱਕ ਆਈ ਜਾਂਦੇ ਆ ਜੀ।
ਇਹ ਗਰੀਬ ਬੱਚੇ, ਔਰਤਾਂ ਸਾਰੇ
ਹਾਂਜੀ, ਇਹ ਸਾਰੇ ਸਮਰਾਲੇ ਦੇ ਵੀ ਨੇ ਜੀ, ਕੁਝ ਬਾਹਰੋਂ ਵੀ ਆ ਜਾਂਦੇ ਆ ਜੀ। ਇੱਕ ਬਾਜ਼ਾਰ ਚੋਂ ਵੀ ਭਗਤ ਆਉਂਦਾ ਹੁੰਦਾ ਜੀ, ਉਹ ਵੀ ਖਿਲਾ ਜਾਂਦਾ ਹੁੰਦਾ ਜੀ।
ਅੱਗੇ ਵੀ ਸੇਵਾ ਚੱਲਦੀ?
ਹਾਂਜੀ, ਅੱਗੇ ਵੀ ਚੱਲਦੀ ਆ ਜੀ।
ਫਿਰ ਕਮਾਨੇ ਕਿਵੇਂ ਨੇ?
ਬਸ ਮਾਰਾ ਭਗਵਾਨ ਦਾ ਨਾਮ,
ਸੇਵਾ ਭਗਵਾਨ ਦੇ ਨਾਮ ਤੇ।
ਭਗਵਾਨ।
ਠੀਕ।
ਸਮਰਾਲਾ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ, Punjabi Link.